ਇੱਥੋਂ ਲਾਹੌਰ ਸਿਰਫ ਆਹ ਦੇਖ ਸਕਦੇ ਤੁਸੀਂ 22 ਕਿਲੋਮੀਟਰ ਰਹਿ ਜਾਂਦਾ ਤੇ ਅੰਮ੍ਰਿਤਸਰ ਸਿਰਫ 30 ਕਿਲੋਮੀਟਰ ਰਹਿ ਜਾਂਦਾ ਇੱਥੋਂ। ਇਹ ਉਹ ਇਕੱਲਾ ਜਹਾਜ਼ ਸੀ ਜਿਹਨੇ ਹਵਾ ਵਿੱਚ ਏਅਰ ਫਰੇਮ ਵਿੱਚ 3908.10 ਘੰਟੇ, 2618 ਲੈਂਡਿੰਗ ਅਤੇ 41 ਕੈਲੰਡਰ ਪੂਰੇ ਕੀਤੇ ਸੀ। ਤੁਹਾਨੂੰ ਪਾਕਿਸਤਾਨੀ ਰੇਂਜਰ ਦਿਖਾਉਣਾ ਤੇ ਦੇਖ ਸਕਦੇ ਤੁਸੀਂ ਪਾਕਿਸਤਾਨੀ ਰੇਂਜਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ, ਕੀ ਹਾਲ ਚਾਲ? ਅੱਜ ਮੈਂ ਖੜਾ ਭਾਰਤ pakistan ਦੀ ਸੀਮਾ ਤੇ, ਬਾਰਡਰ ਤੇ ਕਹਿ ਸਕਦੇ ਹੋ ਤੁਸੀਂ। ਅੱਜ ਦੇ ਵਲੌਗ ਵਿੱਚ ਤੁਹਾਨੂੰ ਜ਼ੀਰੋ ਲਾਈਨ ਵੀ ਦਿਖਾਵਾਂਗੇ, ਜਿਹੜੇ ਉਹਨਾਂ ਦੇ ਟੈਂਕ ਰੱਖੇ, ਸਾਰਾ ਕੁਝ ਤੁਹਾਨੂੰ ਉਹਨਾਂ ਦੀ ਜਿੱਦਾਂ ਇੱਥੋਂ ਦਾ ਫੇਮਸ ਆ retreat ceremony, ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਇੱਥੋਂ ਲਾਹੌਰ ਸਿਰਫ ਆਹ ਦੇਖ ਸਕਦੇ ਤੁਸੀਂ 22 ਕਿਲੋਮੀਟਰ ਰਹਿ ਜਾਂਦਾ ਤੇ ਅੰਮ੍ਰਿਤਸਰ ਸਿਰਫ 30 ਕਿਲੋਮੀਟਰ ਰਹਿ ਜਾਂਦਾ ਇੱਥੋਂ। ਮਤਲਬ ਲਾਹੌਰ ਇੱਥੋਂ ਨੇੜੇ ਆ ਤੇ ਅੰਮ੍ਰਿਤਸਰ ਦੂਰ ਆ। ਤੇ ਅੰਦਰ retreat ceremony ਹੋਣੀ ਆ, ਸਵਰਨ ਜਯੰਤੀ ਦੀਵਾਰ। ਇਹ ਉਹੀ ਟੈਂਕ ਆ, ਟੀ ਟੈਂਕ, ਜਿਹੜਾ ਕਿ 1945 ਚ ਡਿਜ਼ਾਈਨ ਕੀਤਾ ਸੀ ਤੇ India Pakistan ਦੀ 1971 ਵਾਰ ਵਿੱਚ ਯੂਜ਼ ਕੀਤਾ ਹੋਇਆ ਸੀ। ਇਹ ਉਹ ਟੈਂਕ ਆ ਤੇ ਟੀ ਟੈਂਕ ਇਹਨੂੰ ਕਿਹਾ ਜਾਂਦਾ ਵਾ। ਇਹ ਉਹ ਟੀ ਟੈਂਕ ਆ ਜਿਹੜਾ ਕਿ ਇਹਦੇ ਵਿੱਚ 960 ਲੀਟਰ ਤੇਲ ਪੈਂਦਾ ਵਾ ਤੇ 45 ਕਿਲੋਮੀਟਰ ਪ੍ਰਤੀ ਆਵਰ ਨਾਲ ਇਹ ਚੱਲਦਾ ਵਾ। ਆਹ ਜਿਹੜਾ ਤੁਸੀਂ ਜਹਾਜ਼ ਵੇਖਣ ਦੇ, BSF Air Wing Super King B 200 division turboprop aircraft Dragon ਜਿਹਨੂੰ ਕੀ ਕਿਹਾ ਜਾਂਦਾ। ਇਹ 3 ਦਸੰਬਰ 1981 ਵਿੱਚ 1.36 ਕਰੋੜ ਦੀ ਲਾਗਤ ਪੇ ਨਾਲ ਇਹ ਖਰੀਦਿਆ ਜਾਂਦਾ ਵਾ। ਆਹ ਤੁਸੀਂ ਦੇਖ ਸਕਦੇ। ਇਹ ਉਹ ਇਕੱਲਾ ਜਹਾਜ਼ ਸੀ ਜਿਹਨੇ ਹਵਾ ਵਿੱਚ ਏਅਰ ਫਰੇਮ ਵਿੱਚ 3908.10 ਘੰਟੇ, 2618 ਲੈਂਡਿੰਗ ਅਤੇ 41 ਕੈਲੰਡਰ ਪੂਰੇ ਕੀਤੇ ਸੀ। ਇਸ ਲਈ ਇਹਨੂੰ ਨਿਰਧਾਰਿਤ ਸਮੇਂ ਤੋਂ 2002 ਤੋਂ ਇੱਥੇ ਹੀ ਮਤਲਬ ਉਤਾਰ ਦਿੱਤਾ ਹੈ, ਚੱਕਰ ਪੂਰਾ ਕਰਕੇ ਇੱਥੇ ਤਾਂ ਲੱਗਾ ਆ ਤਾਂ ਕਰਕੇ। ਅੰਦਰ ਗੀਤ ਵੀ ਵੱਜਣ ਤੇ ਬੜੇ ਜੋਰਾਂ ਸ਼ੋਰਾਂ ਨਾਲ ਕੰਮ ਹੋਣਾ ਅੰਦਰ। ਤੇ ਇੱਧਰ BSF museum ਹੈਗਾ, ਇੱਧਰ ਚੱਲਦੇ ਅੰਦਰ। ਆ ਮਿਊਜ਼ੀਅਮ ਬਣਾਇਆ ਇੱਥੇ, BSF museum ਜਿਹਨੂੰ ਕਹਿੰਦੇ ਆ, ਤੇ ਬਹੁਤ ਹੀ ਵਧੀਆ ਇੱਧਰ ਦਰਸਾਇਆ ਆ, ਸਾਰਾ ਇਤਿਹਾਸ ਦੱਸਿਆ ਹੋਇਆ ਇੱਥੇ। ਤੇ ਆ ਆਪਣੇ ਫੌਜੀ ਸੈਨਿਕ ਜਿਹੜੇ ਕਿ ਸਟੈਚੂ ਬਣਾਇਆ ਆ। ਅੰਦਰ ਵੀ ਇਹਦੇ ਇਦਾਂ ਹੀ ਮਿਊਜ਼ੀਅਮ ਆ ਸਾਰਾ, ਆਹ ਸਾਰੇ ਸਟੈਚੂ ਬਣਾਏ ਆ। ਇੰਨੇ ਵਧੀਆ ਤਰੀਕੇ ਨਾਲ ਆਪਣੀ ਭਾਰਤੀ ਸੈਨਾ ਦਿਖਾਈ ਹੋਈ ਇੱਧਰ। BSF ਦੇ ਜਵਾਨ ਜਿਹੜੇ ਕਿ ਸਾਡੀ ਰੱਖਿਆ ਕਰਦੇ ਆ। ਆ ਉਸ ਸਮੇਂ ਦੀਆਂ ਅਸਲੀਆਂ ਗੰਨਾਂ ਪਈਆਂ ਇੱਥੇ, AK-47, anti riot gun, AKM, ਸਾਰੀਆਂ ਗੰਨਾਂ ਇੱਥੇ ਪਈਆਂ ਹੋਈਆਂ। ਆਹ ਤੁਸੀਂ ਟੈਂਕ ਦੇਖ ਸਕਦੇ ਹੋ, 25 ਪਾਊਂਡਰ ਆਰਮੀ ਗਨ ਆ, ਜਿਹੜਾ ਕਿ ਭਾਰਤੀ ਸੈਨਾ ਦੇ ਦੁਆਰਾ ਵਰਤਿਆ ਗਿਆ ਸੀ। 1930 'ਚ ਇਹ ਡਿਜ਼ਾਈਨ ਹੋਇਆ ਸੀ, ਜੋ ਕਿ ਤਿੰਨ ਲੜਾਈਆਂ ਵਿੱਚ ਵਰਤਿਆ ਗਿਆ, 47, 65 ਤੇ 71 ਦੀ India Pakistan ਦੀ ਵਾਰ ਵਿੱਚ ਇਹ ਯੂਜ਼ ਹੋਇਆ ਸੀ। ਬਹੁਤ ਹੀ ਤਾਕਤਵਰ ਟੈਂਕ ਹੈ, ਜਿਹਦੀ ਕਿ ਫਾਇਰਿੰਗ ਰੇਟ 12,253 ਵਾ ਤੇ ਇਹਦਾ weight ਹੈਗਾ 1633 ਕਿਲੋ, ਇੰਨਾ ਇਹਦਾ weight ਆ।
ਜਿਹੜੀ ਕਿ ਇੱਥੋਂ ਦੀ retreat ceremony ਫੇਮਸ ਆ, ਉਹ ਹੋਣੀ ਆ 5:30 ਫਿਲਹਾਲ ਅਜੇ ਟਾਈਮ ਹੈਗਾ ਵਾ। ਤੇ india pakistan ਦੇ ਦੋਵਾਂ ਦੇ ਵਿੱਚ ਆਪਸ 'ਚ ਆਪਣੇ ਆਪ ਨੂੰ ਤਗੜਾ ਦਿਖਾਉਣ ਲਈ ਇਹ ਦਿਖਾਇਆ ਜਾਂਦੀ ਹੈ ਸੈਰੇਮਨੀ। ਹਰ ਰੋਜ਼ ਸ਼ਾਮ 5:30 ਹੁੰਦੀ ਆ ਗਰਮੀਆਂ ਦੇ ਵਿੱਚ, ਤੇ ਵਿੰਟਰ ਵਿੱਚ 4, 4:30 ਦੇ ਟਾਈਮ ਹੁੰਦਾ ਵਾ। ਸੋ VIP ਪਾਸ ਲੈ ਕੇ ਜੇ ਆਓਗੇ ਬੁਕਿੰਗ ਕਰਾ ਕੇ, ਸੋ ਤੁਹਾਨੂੰ ਬੈਨੀਫਿਟ ਹੋਏਗਾ, ਉਧਰ ਜ਼ੀਰੋ ਲਾਈਨ ਦੇਖਣ ਨੂੰ ਮਿਲੂਗੀ। ਫਿਲਹਾਲ ਮੈਨੂੰ ਪਤਾ ਨਹੀਂ, ਮੈਂ ਬੁਕਿੰਗ ਨਹੀਂ ਕਰਾ ਕੇ ਆਇਆ, ਇਸ ਲਈ ਉਧਰ ਜਾਣ ਦਾ ਮੌਕਾ ਨਹੀਂ ਮਿਲ ਰਿਹਾ। ਸੋ ਤੁਹਾਨੂੰ ਦੂਰੋਂ ਦਿਖਾ ਸਕਦੇ ਆ ਜ਼ੀਰੋ ਲਾਈਨ। ਆਹ ਤੁਸੀਂ ਦੇਖ ਸਕਦੇ ਜੇ, ਇਸ ਤੋਂ ਬਾਅਦ pakistan ਦੀ ਹੱਦ ਸਟਾਰਟ ਹੋ ਜਾਂਦੀ ਆ। ਉਹ ਪਿੱਲਰ ਦਿਖਣ ਡਿਆ ਹੋਣਾ ਤੁਹਾਨੂੰ, ਉੱਥੇ ਲੋਕ ਉਹਨਾਂ ਨੇ VIP ਪਾਸ ਲਿਆ ਵਾ, ਇਸ ਲਈ ਚੱਲ ਗਏ। ਮੇਰਾ ਬੜਾ ਮਨ ਸੀ ਆ ਤੁਹਾਨੂੰ ਪਾਕਿਸਤਾਨੀ ਰੇਂਜਰ ਦਿਖਾਉਣਾ, ਤੱਕ ਦੇਖ ਸਕਦੇ ਤੁਸੀਂ ਪਾਕਿਸਤਾਨੀ ਰੇਂਜਰ, pakistan ਦੇ ਜਵਾਨ ਤੈਨਾਤ ਇੱਧਰ ਤੇ ਆਪਣੇ ਇੰਡੀਆ ਦੇ ਇੱਧਰ, ਜਿਹੜੇ ਕਿ ਰੱਖਿਆ ਕਰਦੇ ਆ। ਉਹ pakistan ਦੀ ਹੱਦ ਉੱਪਰ ਇਹ ਸਾਰੀ ਤੇ ਦੇਖਣ ਦੇ ਆ, ਇਹ 90 ਡਿਗਰੀ ਪਿੱਲਰ ਆ, ਜਿਹੜਾ ਕਿ ਉਹ ਹਰਾ ਹਰਾ ਗ੍ਰੀਨ ਤੁਹਾਨੂੰ ਦਿਖਣ ਦਿਆ, ਉਹ ਉਧਰ ਪਿੱਲਰ ਆ ਗ੍ਰੀਨ ਗ੍ਰੀਨ, ਤੇ ਉਹ ਸਾਰੇ ਉਦਾਂ ਦੀ ਹੱਦ ਸਟਾਰਟ ਹੋ ਜਾਂਦੀ ਉਧਰ। pakistan ਰੇਂਜਰ ਤਾਂ ਦਿਖਦੇ ਆ, ਉਹ ਪਰਲੇ ਵਾਲੇ pakistan ਆ। ਸੋ ਜਾ ਤੇ ਆਪਾਂ ਨਹੀਂ ਸਕਦੇ, ਬੜਾ ਮਨ ਯਾਰ, ਬੜਾ ਜੀ ਕਰਦਾ ਵੀ ਉਧਰ ਜਾਵਾਂ। ਫਾਈਨਲੀ ਆਪਾਂ ਪਹੁੰਚ ਗਏ ਭਾਰਤ pakistan ਦੀ ਸੀਮਾ ਦੇ ਹਾਈਐਸਟ ਪੁਆਇੰਟ ਤੇ। ਇੱਧਰ ਉਧਰ ਦੀ ਕਰਾਊਡ ਦੇਖ ਸਕਦੇ ਕਿੰਨਾ ਵਾ, ਬਹੁਤ ਜ਼ਿਆਦਾ ਕਰਾਊਡ ਹੈ। retreat ceremony ਸ਼ੁਰੂ ਹੋਣ ਵਾਲੀ, ਬਸ ਅੱਧਾ ਘੰਟਾ ਰਹਿ ਗਿਆ ਵਾ। ਤੇ ਉਧਰ pakistan ਆ, ਉਧਰ ਦੇਖ ਸਕਦੇ ਹੋ pakistan ਦਾ ਝੰਡਾ ਆ, pakistan ਦਾ ਝੰਡਾ।
भारत माता की, भारत माता की
ਜੈ। ਪੰਜਾਬੀ ਸਿੰਗਰ ਵੀ ਪਹੁੰਚੇ ਬਿੰਨੂ ਢਿੱਲੋਂ ਜੀ, ਉਹ ਸਾਹਮਣੇ ਤੁਸੀਂ ਦੇਖ ਸਕਦੇ ਆ। ਹਾਂ, ਮੈਂ ਜ਼ੂਮ ਕਰਕੇ ਦਿਖਾਉਣ ਡਿਆ, ਆਵਾਜ਼ ਪਛਾਣ ਸਕਦੇ ਤੁਸੀਂ। ਸਤਿ ਸ਼੍ਰੀ ਅਕਾਲ ਜੀ। ਸਾਰੇ ਉਤਸ਼ਾਹ ਇੱਥੇ ਜੋਸ਼ ਨਾਲ ਭਰਿਆ ਆ, ਜੋਸ਼ ਉਹਦਾ ਭਰ ਜਾਂਦਾ। ਬਾਕੀ ਸਟੇਡੀਅਮ ਉਧਰ ਖਚਾ ਖਚ ਭਰਿਆ ਥੱਲੇ, ਇੱਧਰ ਉੱਪਰ ਖਾਲੀ ਆ ਬਾਕੀ ਦਿਨਾਂ ਨਾਲੋਂ, ਇੱਧਰ ਉੱਪਰ ਥੋੜਾ ਜਿਹਾ ਖਾਲੀ ਆ। ਫਟਾਫਟ ਆਪਾਂ ਐਗਜ਼ਿਟ ਕੀਤਾ, ਬਾਹਰ ਆ ਗਏ, ਭੀੜ ਜ਼ਿਆਦਾ ਵੱਧ ਜਾਣੀ ਇਸ ਲਈ। retreat ceremony ਖਤਮ ਹੋ ਗਈ ਆ, ਹੁਣ ਆਪਾਂ ਚੱਲੇ। ਆਹ ਤੁਸੀਂ ਦੇਖ ਸਕਦੇ ਆ ਭਾਰਤ ਤੇ pakistan ਦਾ ਝੰਡਾ। ਇੱਧਰ ਸਾਡੇ ਇੱਧਰ ਕਈ ਬੰਦਿਆਂ ਦੇ ਜਿਨ੍ਹਾਂ ਦੇ ਉੱਧਰ ਮਤਲਬ ਪੈਲੀਆਂ ਹੈਗੀਆਂ ਵਾ, ਉਹ ਗੇਟ ਖੋਲ੍ਹ ਕੇ ਜਾਂਦੇ ਆ ਤੇ ਉਹਨਾਂ ਨਾਲ ਇੱਕ BSF ਦਾ ਜਵਾਨ ਹੁੰਦਾ ਵਾ, ਜਿਹੜੇ ਕਿ ਨਾਲ ਨਿਗਰਾਨੀ ਰੱਖਦੇ ਆ। ਤੇ ਉੱਧਰ ਵੀ ਸਾਡੇ ਕਈ ਜਾਣਿਆਂ ਦੇ ਉੱਧਰ ਪੈਲੀਆਂ ਹੈਗੀਆਂ ਤੇ ਉਹ ਡਿਫੈਂਸ ਲਾਈਨ ਆ, ਉੱਧਰ ਗੇਟ ਵੀ ਬਣਿਆ ਹੋਣਾ, ਉੱਥੇ ਨਿਗਰਾਨੀ ਵੀ ਰੱਖਦੇ, ਮੋਰਚੇ ਬਣੇ ਆ, ਸੋ ਉੱਥੇ ਧਿਆਨ ਰੱਖਦੇ ਆ। retreat ceremony ਖਤਮ ਹੁੰਦੇ ਸਾਰ ਹੀ ਇੱਧਰ ਹੈਗਾ ਇੰਡੀਆ ਦਾ ਫਸਟ ਐਂਡ ਲਾਸਟ ਰੈਸਟੋਰੈਂਟ, ਜਿੱਥੇ ਕਿ ਖਾਣ ਪੀਣ ਨੂੰ ਸਾਰਾ ਇੱਥੇ ਵਿਵਸਥਿਤ ਹੁੰਦਾ। ਇੱਧਰ ਸਾਰਾ ਖਾਣ ਪੀਣ ਦਾ ਹੈਗਾ ਵਾ ਤੇ ਅੰਦਰ ਤੁਸੀਂ ਘੁੰਮ ਵੀ ਸਕਦੇ, ਕਿਲ੍ਹਾ ਜਿਹਨੂੰ ਕਿਹਾ ਜਾਂਦਾ।
ਸ਼ਾਹੀ ਕਿਲ੍ਹਾ ਇੱਥੇ ਹੈਗਾ ਵਾ, ਤਾਂ ਸਾਰੇ ਜਾਂਦੇ ਵਾਪਸ। ਹੁਣ ਆਪਾਂ ਵੀ ਚੱਲੇ ਆਂ, ਫਟਾਫਟ ਚੱਲਦੇ ਆਂ ਤੇ ਨਿਕਲਦੇ ਆਂ।